ਮੈਦਾਨੇ ਜੰਗ ਦਾ ਜਿਹੜਾ ਹਾਲ ਹੈ, ਭਾਈ ਸਾਹਿਬ ਲਿਖਦੇ ਨੇ, ਹੰਡਿਆ ਸਮ ਸੀਸ ਫੁੱਟੇ ਸੋ ਗਿਰੇ। ਹਾਂਡੀਆਂ ਵਾਂਗ ਕਹਿੰਦੇ ਸਿਰ ਰੁਲੇ ਫਿਰਦੇ ਨੇ ਮੈਦਾਨੇ ਜੰਗ ਦੇ ਅੰਦਰ। ਕਹਿੰਦੇ ਕੜਛੀਆਂ ਵਾਂਗ ਹੱਥ ਪੈਰ ਰੁਲਦੇ ਫਿਰਦੇ ਨੇ, ਕਿਸੇ ਦਾ ਹੱਥ ਕੱਟਿਆ, ਕਿਸੇ ਦੀ ਬਾਂਹ ਕੱਟੀ, ਕਿਸੇ ਦੀ ਲੱਤ ਕੱਟੀ, ਢਾਲਾਂ ਖਿਲਰੀਆਂ ਪਈਆਂ ਨੇ, ਮਿੱਝ ਤੇ ਲਹੂ ਦਾ ਐ, ਕਿਤੇ ਲਹੂ ਹੈ, ਕਿਤੇ ਮਿੱਝ ਹੈ। ਮਤਲਬ ਜਿੱਥੇ ਵੀ ਕੋਈ ਪੈਰ ਰੱਖਦਾ ਨਾ ਤੇ ਕਿਸੇ ਦੀ ਮਿੱਝ ਹੈ, ਕਿਸੇ ਦਾ ਲਹੂ ਹੈ, ਕਿਸੇ ਦਾ ਬਾਂਹ ਹੈ, ਕਿਸੇ ਦੀ ਲੱਤ ਹੈ, ਕਿਸੇ ਦਾ ਸਿਰ ਹੈ। ਐਸਾ ਹਾਲ ਹੋ ਗਿਆ ਮੈਦਾਨੇ ਜੰਗ ਦੇ ਅੰਦਰ। ਕਈ ਜ਼ਖਮੀ ਨੇ, ਪਾਣੀ ਮੰਗਦੇ ਨੇ, ਕਈ ਲੋਟ ਪੋਟ ਹੋ ਕੇ ਖੂਨ ਦੇ ਨਾਲ ਲੱਥ-ਪੱਥ ਹੋਏ ਨੇ, ਬੜੇ ਮਰੇ ਪਏ ਨੇ। ਤਬ ਖਾਨ ਹਯਾਤ ਹਨੈ ਸਰ ਕੋ, ਗੁਰ ਕੇ ਦਲ ਕੋ ਬਹੁ ਦਵੈ ਡਰ ਕੋ। ਹਯਾਤ ਖਾਨ ਤੀਰ ਛੱਡ ਰਿਹਾ ਆ ਤੇ ਸਤਿਗੁਰਾਂ ਦੀ ਫੌਜ ਨੂੰ ਡਰਾ ਰਿਹਾ ਆ, ਪਾਤਸ਼ਾਹ ਦੀ ਫੌਜ ਨੂੰ ਡਰ ਦੇ ਰਿਹਾ ਆ। ਨਿਜ ਅੰਗ ਬਚਾਏ ਪ੍ਰਹਾਰਤ ਹੈ, ਹੈ ਤੇਜ ਕਰੇ ਲਲਕਾਰਤ ਹੈ। ਆਪਣੇ ਸਰੀਰ ਨੂੰ ਬਚਾ ਕੇ ਵਾਰ ਕਰਦਾ ਆ ਹਯਾਤ ਖਾਨ। ਦਲ ਮੈਂ ਬਲ ਦੀਹੀ ਦਿਖਾਰਤ ਹੈ, ਸੈਨਾ ਵਿੱਚ ਵੱਡੀ ਤਾਕਤ ਵਿਖਾਉਂਦਾ ਪਿਆ ਆ। ਜਿਸ ਤੀਰ ਹਨੈ ਤਿਸ ਮਾਰਤ ਹੈ, ਜਿੰਨੂੰ ਵੀ ਤੀਰ ਮਾਰਦਾ ਆ ਉਹਨੂੰ ਮਾਰ ਦਿੰਦਾ ਆ। ਗੁਰ ਪਾਸ ਮਹੰਤ ਕਿਰਪਾਲ ਖਰਿਓ, ਅਵਲੋਕਤ ਕੋਪ ਵਿਸਾਲ ਭਰਿਓ। ਗੁਰੂ ਜੀ ਦੇ ਕੋਲ ਖੜਾ ਆ ਮਹੰਤ ਕਿਰਪਾਲ ਦਾਸ, ਉਦਾਸੀਆਂ ਦਾ ਮੁਖੀ ਹੈ ਨਾ ਜਿਹੜਾ, ਉਦਾਸੀ ਤਾਂ ਭੱਜ ਗਏ ਸੀ। ਮਹੰਤ ਕਿਰਪਾਲ ਦਾਸ ਖੜਾ ਆ ਕੋਲ ਮਹਾਰਾਜ ਦੇ। ਆਪਾਂ ਕੱਲ੍ਹ ਵੀ ਬੇਨਤੀ ਕੀਤੀ ਸੀ ਗੁਰੂ ਪਿਆਰਿਓ, ਜਿਹੜਾ ਘੋੜਸਵਾਰ ਹੈ ਨਾ ਜਾਂ ਜਿਹੜਾ ਮੁਖੀ ਹੈ, ਜਦ ਆਪਾਂ ਗੱਲ ਕੀਤੀ ਇਤਿਹਾਸ ਦੀ, ਪਿੱਛੇ ਵੀ ਜ਼ਿਕਰ ਕੀਤਾ ਵੀ ਮਹਾਰਾਜ ਨਾ ਸਿਪਾਹੀ ਦੀ ਵੱਖਰੀ ਤਨਖਾਹ ਹੁੰਦੀ ਹੈ ਤੇ ਉਹਨਾਂ ਦੇ ਮੁਖੀ ਦੀ ਵੱਖਰੀ ਤਨਖਾਹ ਹੁੰਦੀ ਹੈ। ਫਰਕ ਹੁੰਦਾ ਦੋਨਾਂ ਦੇ ਵਿੱਚ ਬਹੁਤ, ਸ਼ਸਤਰਾਂ ਦਾ ਫਰਕ ਹੁੰਦਾ, ਚਲਾਉਣ ਦਾ, ਅਭਿਆਸ ਦਾ ਬੜਾ ਫਰਕ ਹੁੰਦਾ ਆ। ਹੁਣ ਨਾ ਜਦੋਂ ਵੀ ਇਹਨਾਂ ਦਾ ਮੁਖੀ ਕੋਈ ਤੁਰਦਾ ਆ ਨਾ, ਹੁਣ ਭੀਖਣ ਖਾਨ, ਹਯਾਤ ਖਾਨ, ਨਿਜਾਬਤ ਖਾਨ, ਉਮਰ ਖਾਨ, ਇਹ ਮੁਖੀ ਨੇ, 100-100 ਸਿਪਾਹੀ ਇਹਨਾਂ ਦੇ ਅੰਡਰ ਹੈ। ਹੁਣ ਜਿਹੜਾ 100 ਸਿਪਾਹੀ ਇਹਨਾਂ ਦੇ ਅੰਡਰ ਹੈ, ਉਹ 100 ਸਿਪਾਹੀ ਨਾਲੋਂ ਇਹ ਉੱਤੇ ਨੇ, ਤਾਈਓ ਇਹਨਾਂ ਨੂੰ ਮੁਖੀ ਬਣਾਇਆ ਆ, ਸਰਦਾਰ ਬਣਾਇਆ ਆ।
ਇਵੇਂ ਹੀ ਮਹਾਰਾਜ ਵਾਲੇ ਪਾਸੇ ਹੈ ਮੁਖੀ ਸਿੱਖ ਨੇ ਜਿਹੜੇ, ਜਾਂ ਮੁਖੀ ਸੂਰਮੇ ਨੇ ਜਿਹੜੇ। ਇੱਕ ਹੁੰਦੀ ਹੈ ਆਮ ਸੈਨਾ, ਇੱਕ ਹੁੰਦੀ ਮੁਖੀ। ਜਿਹੜਾ ਮੁਖੀ ਜਦੋਂ ਚੱਲ ਤੁਰਦਾ ਆ ਨਾ, ਉਹ ਆਮ ਨੂੰ ਬੜਿਆਂ ਨੂੰ ਵੱਢਦਾ ਕੱਟਦਾ ਆਉਂਦਾ ਆ। ਪਰ ਜਦੋਂ ਮੁਖੀ ਦਾ ਮੁਖੀ ਨਾਲ ਟਾਕਰਾ ਹੁੰਦਾ ਨਾ, ਉਦੋਂ ਪਤਾ ਲੱਗਦਾ ਵੀ ਕਿੰਦੀਆਂ ਬਾਹਾਂ 'ਚ ਜ਼ਿਆਦਾ ਜ਼ੋਰ ਹੈ, ਕਿੰਦੇ ਬਾਜੂ ਬਲ ਵਿੱਚ ਜ਼ਿਆਦੀ ਤਾਕਤ ਹੈ, ਫਿਰ ਪਤਾ ਲੱਗਦਾ ਹੈ। ਹੁਣ ਇਹ ਹਯਾਤ ਖਾਨ ਮਾਰਦਾ ਆਉਂਦਾ ਆ ਆਮ ਸਿਪਾਹੀਆਂ ਨੂੰ, ਗੁਰੂ ਕੀ ਸੈਨਾ ਦਾ ਘਾਣ ਕਰਦਾ ਆਉਂਦਾ ਆ। ਮਹੰਤ ਕਿਰਪਾਲ ਕੋਲ ਕੋਲ ਖੜਾ ਤੇ ਉਹਨੇ ਵੇਖਿਆ ਜਦੋਂ, ਤੇ ਵੀਰ ਰਸ ਅੰਦਰ ਪੈਦਾ ਹੋ ਗਿਆ। ਵੀਰ ਰਸ ਬਲ ਤੇਜ ਤਰੰਗਮ ਜੋਰ ਕਰੇ, ਹਮਰੇ ਦਲ ਕੋ ਬੋ ਤਰਾਸ ਧਰੇ। ਸਤਿਗੁਰਾਂ ਨੂੰ ਕਹਿਣ ਲੱਗਾ, ਮਹਾਰਾਜ, ਹਯਾਤ ਖਾਨ ਆਪਣੀ ਸੈਨਾ ਨੂੰ ਬਹੁਤ ਡਰਾਉਂਦਾ ਪਿਆ ਆ, ਆਪਣੇ ਸਿਪਾਹੀਆਂ ਨੂੰ। ਮੈਨੂੰ ਆਗਿਆ ਦਿਓ, ਮੈਂ ਇਹਦੇ ਨਾਲ ਦੋ ਹੱਥ ਕਰਾਂ, ਇਹਦੇ ਨਾਲ ਮੁਕਾਬਲਾ ਕਰਾਂ। ਭੱਟ ਬਰਿੰਦਨ ਕੋ ਰਨ ਮਾਰਤ ਹੈ। ਮਹਾਰਾਜ ਬੜੇ ਸੂਰਮਿਆਂ ਨੂੰ ਰਣ ਖੇਤਰ ਦੇ ਵਿੱਚ ਮਾਰਦਾ ਪਿਆ ਹੈ, ਆਪਣੇ ਅੰਗ ਬਚਾ ਕੇ ਵਾਰ ਕਰਦਾ ਹੈ। ਪਹਿਲਾਂ ਮੈਂ ਇਸ ਵੈਰੀ ਨੂੰ ਮਾਰਾਂ, ਫਿਰ ਆਪ ਜੀ ਦੇ ਦਰਸ਼ਨ ਕਰਾਂਗਾ, ਮੈਨੂੰ ਆਗਿਆ ਦਿਓ। ਮਹੰਤ ਕਿਰਪਾਲ ਦਾਸ ਕਹਿਣ ਲੱਗਾ। ਕਲਗੀ ਧਰ ਜੋ ਮੁਸਕਾਏ ਕਹਿਓ, ਤੁਮ ਬਾਕਣ ਕੇਰ ਪ੍ਰਤਾਪ ਲਹਿਓ। ਕਲਗੀਧਰ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਵੀ ਸੰਤ ਜੀ, ਤੁਹਾਡੇ ਬਚਨਾਂ ਦਾ ਪ੍ਰਤਾਪ ਵੇਖਿਆ ਆ, ਤੁਸੀਂ ਵਰ ਦਿੱਤਾ ਆ ਵੀ ਸਤਿਗੁਰੂ ਜਿੱਤਣਗੇ ਤੇ ਪਹਾੜੀਏ ਹਾਰਨਗੇ, ਇਸ ਲਈ ਤੁਹਾਨੂੰ ਕੀ ਲੋੜ ਹੈ? ਪਰ ਅੱਗੋਂ ਮਹੰਤ ਬੋਲਿਆ, ਕਹਿੰਦਾ ਨਹੀਂ ਮਹਾਰਾਜ, ਲੋੜ ਹੈ, ਆਗਿਆ ਦਿਓ ਤੁਸੀਂ। ਪ੍ਰਭ ਜੀ ਰਨ ਮੈਂ ਤੁਮ ਸੰਗ ਖਰਿਓ। ਸਤਿਗੁਰੂ ਰਣ ਖੇਤਰ ਵਿੱਚ ਤੁਸੀਂ ਸੰਗ ਖੜੇ ਹੋ, ਤੇ ਵੇਖੋ ਵੀ ਗੱਲ ਇਹ ਹੈ ਵੀ ਉਹ ਪਠਾਣ ਹੈ ਜਿਹੜਾ ਆਪਣਾ ਨਮਕ ਖਾ ਕੇ ਗਿਆ ਆ ਤੇ ਆਪਣੇ ਬੰਦਿਆਂ ਨੂੰ ਮਾਰ ਰਿਹਾ ਹੈ। ਇਸ ਲਈ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਮਹੰਤ ਕਿਰਪਾਲ ਦਾਸ ਕਹਿਣ ਲੱਗਾ, ਨਹਿ ਜਾਏ ਸਹਿਓ ਰਿਪ ਕੇ ਬਲ ਕੋ, ਕਰ ਘਾਤ ਡਰਾਵਤ ਹੈ ਦਲ ਕੋ। ਹਮਲਾ ਕਰਕੇ ਸਾਡੇ ਸੈਨਾ ਨੂੰ, ਸਾਡੇ ਦਲ ਨੂੰ ਡਰਾਉਂਦਾ ਪਿਆ ਹੈ। ਕਲਗੀ ਧਰ ਯੋ ਜਬ ਬੈਣ ਸੁਣੇ, ਔਰ ਹੋਏ ਪ੍ਰਸੰਨ ਵਿਸਾਲ ਭਣੇ। ਕਲਗੀਧਰ ਮਹਾਰਾਜ ਨੇ ਬਚਨ ਸੁਣੇ ਜਦੋਂ ਬੜੇ ਪ੍ਰਸੰਨ ਹੋਏ। ਹਥਿਆਰ ਕਹਾ ਜੋ ਪ੍ਰਹਾਰ ਹੋਗੇ। ਸਤਿਗੁਰੂ ਕਹਿੰਦੇ ਤੁਹਾਡੇ ਪਾਸ ਕਿਹੜਾ ਹਥਿਆਰ ਹੈ ਜਿਹੜਾ ਚਲਾਓਗੇ?
ਮਹੰਤ ਕਿਰਪਾਲ ਦਾਸ ਨੂੰ ਕਹਿਣ ਲੱਗੇ ਵੀ ਹਥਿਆਰ ਕਿਹੜਾ ਚਲਾਓਗੇ? ਜਿਸ ਕੇ ਬਲ ਤੇ ਅਬ ਮਾਰੋਗੇ, ਜਿਸ ਦੇ ਬਲ ਕਰਕੇ ਹੁਣ ਉਹਨੂੰ ਮਾਰੋਗੇ। ਤਰਵਾਰ ਤਫੰਗ ਨਾ ਤੋਮਰ ਹੈ, ਨਾ ਤਾਂ ਤੁਹਾਡੇ ਪਾਸ ਤਲਵਾਰ ਹੈ, ਨਾ ਬੰਦੂਕ ਹੈ, ਨਾ ਬਰਛਾ ਹੈ। ਧਨ ਬਾਣ ਮਹਾਨ ਨਹੀਂ ਕਰ ਹੈ, ਨਾ ਹੀ ਧਨੁਖ ਬਾਣ ਹੈ, ਧਨੁਖ ਵੀ ਨਹੀਂ ਤੇ ਤੀਰ ਵੀ ਨਹੀਂ। ਨਹਿ ਢਾਰ ਬਚਾਵਣ ਅੰਗਨ ਕੋ, ਕਿਮ ਜੰਗ ਚਾਹੋ ਅਰ ਭੰਗਣ ਕੋ। ਸਰੀਰ ਨੂੰ ਬਚਾਉਣ ਵਾਸਤੇ ਢਾਲ ਵੀ ਨਹੀਂ ਹੈ। ਪਾਤਸ਼ਾਹ ਪੁੱਛਦੇ ਨੇ, ਨਾ ਤਲਵਾਰ, ਨਾ ਨੇਜਾ, ਨਾ ਬਰਛਾ, ਨਾ ਬੰਦੂਕ, ਨਾ ਧਨੁਖ, ਨਾ ਤੀਰ, ਨਾ ਢਾਲ, ਕੁਝ ਵੀ ਨਹੀਂ ਹੈ। ਕਿਵੇਂ ਜੰਗ ਵਿੱਚ ਵੈਰੀ ਨੂੰ ਮਾਰਨਾ ਚਾਹੁੰਦੇ ਹੋ, ਕਾਹਦੇ ਨਾਲ ਮਾਰੋਗੇ? ਪਾਤਸ਼ਾਹ ਬੋਲੇ, ਸੁਣ ਸੰਤ ਕਿਰਪਾਲ ਕਿਰਪਾਲ ਲਹਿਓ, ਢਿੱਗ ਮਾਤਲ ਬੀਰ ਕਿਰਪਾਲ ਚਹਿਓ। ਕਿਰਪਾਲ ਮਹੰਤ ਨੇ ਸੁਣ ਕੇ ਸਤਿਗੁਰਾਂ ਵੱਲ ਵੇਖਿਆ ਤੇ ਫਿਰ ਕੋਲ ਖੜੇ ਮਾਮਾ ਕਿਰਪਾਲ ਚੰਦ ਵੱਲ ਵੇਖਿਆ ਤੇ ਫਿਰ ਕਹਿਣ ਲੱਗਾ, ਕਹਿੰਦਾ ਮਹਾਰਾਜ ਆ ਜਿਹੜਾ ਮੇਰੇ ਮੋਢੇ ਤੇ ਰੱਖਿਆ ਕੁਤਕਾ, ਕੁਤਕਾ ਇਹ ਕਾਹਦੇ ਵਾਸਤੇ ਹੈ? ਮੈਂ ਤਾਂ ਆਪਣਾ ਵੱਡਾ ਹਥਿਆਰ ਪਕੜਿਆ ਹੋਇਆ ਆ ਹੱਥ ਦੇ ਵਿੱਚ, ਕੁਤਕਾ ਇਹ ਕਾਹਦੇ ਲਈ ਹੈ? ਮੋਢੇ ਤੇ ਰੱਖਿਆ ਹੋਇਆ ਹੈ। ਬੜਾ ਮੋਟਾ ਸੀ ਸੋਟਾ, ਇਹ ਕੁਤਕਾ ਸੀ ਜਿਹੜਾ ਇਹਦੇ ਹੱਥ 'ਚ। ਇੱਕ ਸੰਗ ਹਯਾਤ ਪ੍ਰਹਾਰ ਕਰੋ, ਮਹਾਰਾਜ ਤੁਸੀਂ ਆਗਿਆ ਦਿਓ, ਇੱਕੋ ਹੀ ਵਾਰ ਕਰਾਂਗਾ, ਇੱਕੋ ਵਾਰ ਹੀ, ਤੇ ਇੱਕ ਵਾਰ ਕਰਾਂਗਾ, ਬਾਕੀ ਤੁਹਾਡੀ ਸ਼ਕਤੀ ਵਰਤਣੀ ਹੈ, ਤੁਹਾਡੀ ਕਲਾ ਵਰਤਣੀ ਹੈ, ਕਿਰਪਾ ਤੁਹਾਡੀ ਹੈ। ਜਹ ਲਓ ਚੱਲ ਜਾਏ ਨਾ ਸ਼ੋਰ ਹੋ ਗਏ, ਇੱਕ ਵਾਰ ਕਰੋ ਸਿਰ ਫੋਰ ਹੋ ਗਓ। ਕਹਿੰਦਾ ਵੀ ਮਹਾਰਾਜ ਜਿੱਥੋਂ ਤੱਕ ਵੀ ਚਲਾ ਜਾਵੇ ਛੱਡਾਂਗਾ ਨਹੀਂ, ਇੱਕੋ ਵਾਰ ਕਰਕੇ ਸਿਰ ਫੇਹ ਦਿਆਂਗਾ ਇਹਨਾਂ ਮੈਂ। ਇਸ ਲਈ ਸੁਣ ਮਾਤਲ ਧੀਲ ਕਿਰਪਾਲ ਕਹੈ। ਇਹ ਸੁਣ ਕੇ ਮਾਮਾ ਕਿਰਪਾਲ ਜੀ ਬੋਲੇ, ਮਹਾਰਾਜ ਬੜਾ ਤੇਜ਼ ਤਪ ਹੈ ਮਹੰਤ ਕਿਰਪਾਲ ਦਾਸ ਦਾ, ਆਗਿਆ ਦਿਓ ਤੁਸੀਂ ਇਹਨਾਂ ਨੂੰ, ਮੈਂ ਵੀ ਵੇਖਾਂ ਯੁੱਧ ਕਰਦੇ ਮਹੰਤ ਕਿਰਪਾਲ ਦਾਸ ਨੂੰ ਵੀ ਕਿਵੇਂ ਯੁੱਧ ਕਰਦਾ ਆ ਪਠਾਣਾ ਦੇ ਨਾਲ। ਮੁਸਕਾਏ ਪ੍ਰਭੂ ਤਬ ਬਾਕ ਕਹਿਓ।
ਸਤਿਗੁਰੂ ਬੋਲੇ, ਕਹਿੰਦੇ ਭਾਈ ਤੂੰ ਹਯਾਤ ਖਾਨ ਨੂੰ ਮਾਰਨਾ ਚਾਹੁੰਦਾ ਆ, ਤੇਰਾ ਕੁਤਕਾ ਪ੍ਰਸਿੱਧ ਹੋਵੇਗਾ ਜਗਤ ਵਿੱਚ। ਕੁਤਕਾ ਜਿਵੇਂ ਭੀਮ ਦੀ ਗਦਾ ਪ੍ਰਸਿੱਧ ਹੋਈ ਸੀ ਨਾ, ਤੈਨੂੰ ਲੋਕ ਕੁਤਕੇ ਨਾਲ ਯਾਦ ਕਰਿਆ ਕਰਨਗੇ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ। ਗੁਰ ਕੇ ਸੁਣ ਬਾਕ ਆਨੰਦ ਭਇਓ, ਬਲ ਸਾਥ ਸੋ ਹਾਥ ਸੰਭਾਰ ਲਿਓ। ਗੁਰੂ ਜੀ ਦਾ ਬਚਨ ਸੁਣ ਕੇ ਮਹੰਤ ਕਿਰਪਾਲ ਦਾਸ ਪ੍ਰਸੰਨ ਹੋ ਗਿਆ। ਬਲ ਦੇ ਨਾਲ ਉਹਨੂੰ ਆਪਣੇ ਹੱਥ ਵਿੱਚ ਸੰਭਾਲ ਲਿਆ ਕੁਤਕੇ ਨੂੰ। ਵੱਡਾ ਸਰੀਰ ਹੈ, ਵੱਡਾ ਢਿੱਡ ਹੈ, ਲੰਮੀਆਂ ਬਾਹਾਂ ਨੇ, ਵੱਡੀਆਂ ਸ਼ਕਤੀਸ਼ਾਲੀ ਬਾਹਾਂ ਨੇ, ਜੜਾਵਾਂ ਦਾ ਜੂੜਾ ਸਿਰ ਤੇ, ਸਾਰੇ ਸਰੀਰ ਦੇ ਅੰਗਾਂ ਤੇ ਸਵਾਹ ਮਲੀ ਹੋਈ ਹੈ। ਆਪਣੇ ਘੋੜੇ ਨੂੰ ਭਜਾ ਕੇ ਚੱਲ ਪਿਆ, ਘੋੜੇ ਤੇ ਸਵਾਰ ਹੈ, ਚੱਲ ਪਿਆ, ਪਠਾਣਾ ਦੇ ਦਲ ਵਿੱਚ ਵੜ ਗਿਆ ਜਾ ਕੇ। ਤਨ ਭੈਰਵ ਭੇਖ ਸਪੈਦ ਕਰਿਓ, ਅੱਖਾਂ ਲਾਲ ਨੇ, ਚਿਹਰਾ ਡਰਾਉਣਾ ਹੋਇਆ ਬਣਿਆ ਹੋਇਆ, ਕਿਉਂਕਿ ਸਵਾਹ ਮਲੀ ਹੈ ਸਰੀਰ ਦੇ ਉੱਪਰ। ਤੇ ਜਾ ਕੇ ਹਯਾਤ ਖਾਨ ਨੂੰ ਮੰਗਾਰਿਆ। ਤਤਕਾਲ ਹਯਾਤ ਬੰਗਾਰ ਲਿਓ, ਮੰਗਾਰਿਆ ਜਾ ਕੇ। ਉਹ ਕਿਤ ਜਾਤ ਭਜਿਓ ਇਤ ਖੋਹੋ ਖਰਿਓ। ਮਹੰਤ ਕਿਰਪਾਲ ਦਾਸ ਕਹਿਣ ਲੱਗੇ, ਉਹ ਕਹਿੰਦੇ ਤੂੰ ਕਿੱਧਰ ਭੱਜਾ ਜਾਨਾ ਆ, ਇੱਧਰ ਆ ਮੇਰੇ ਸਾਹਮਣੇ ਖੜਾ ਹੋ, ਮੇਰੇ ਨਾਲ ਕਿਰਪਾਨ ਕੱਢ ਕੇ ਲੜ। ਹਮਰੇ ਬਹੁ ਵੀਰ ਹਤੇ ਰਨ ਮੈਂ, ਮੈਦਾਨੇ ਜੰਗ ਵਿੱਚ, ਰਣ ਖੇਤਰ ਵਿੱਚ ਸਾਡੇ ਬੜੇ ਸੂਰਮੇ ਮਾਰੇ ਨੇ ਤੂੰ। ਹਯਾਤ ਖਾਨ ਨੂੰ ਕਿਹਾ ਸਾਹਮਣੇ ਹੋ, ਇੱਧਰ ਮੁਕਾਬਲਾ ਕਰ ਤੂੰ ਮੇਰੇ ਨਾਲ। ਸੁਣ ਖਾਨ ਮੁਰਿਓ ਲਲਕਾਰਤ ਹੀ। ਹੁਣ ਹਯਾਤ ਖਾਨ ਵੀ ਮਾੜਾ ਮੋਟਾ ਬੰਦਾ ਤਾਂ ਹੈ ਨਹੀਂ, 100 ਸਿਪਾਹੀਆਂ ਦਾ ਮਾਲਕ ਹੈ, 100 ਸਿਪਾਹੀ ਉਹਦੇ ਅੰਡਰ ਹੈ, ਉਹਨੂੰ ਵੀ ਸ਼ਸਤਰਾਂ ਦਾ ਅਭਿਆਸ ਹੈ। ਐਵੇਂ ਨਾ ਆਪਾਂ ਅੱਗੇ ਵੀ ਜ਼ਿਕਰ ਕਰਦੇ, ਓਡਾ ਵੱਡਾ ਸੂਰਮਾ ਹੁੰਦਾ ਸੀ ਜਿੱਡੀ ਉਹਦੇ ਥੱਲੇ ਸੈਨਾ ਹੁੰਦੀ ਸੀ। ਕਿਸੇ ਕੋਲੇ 5000 ਸੈਨਾ ਹੁੰਦੀ ਸੀ, ਜਿਹੜੇ ਜਿਹੜੇ ਮਹਾਰਾਜ ਨਾਲ ਲੜਦੇ ਰਹੇ। ਕੋਈ 10,000 ਹੀ ਹੁੰਦਾ ਸੀ, ਕੋਈ 20,000 ਹੀ ਹੁੰਦਾ ਸੀ, ਕੋਈ 30,000 ਹੀ ਹੁੰਦਾ ਸੀ। ਹੁਣ ਜਦੋਂ ਪਠਾਨ ਤੇ ਮਹੰਤ ਕਿਰਪਾਲ ਦਾਸ ਆਹਮੋ ਸਾਹਮਣੇ ਹੋਏ, ਲਲਕਾਰਿਆ, ਕਹਿੰਦੇ ਲਲਕਾਰਦਿਆਂ ਹੀ ਮੁੜ ਪਿਆ ਉਹ ਵੀ। ਭਾਈ ਸਾਹਿਬ ਲਿਖਦੇ ਐਦਾਂ ਮੁੜਿਆ ਜਿਵੇਂ ਸੱਪ ਦੀ ਪੂਛਲ ਤੇ ਕੋਈ ਪੈਰ ਰੱਖ ਦੇਵੇ। ਸੱਪ ਦੀ ਪੂਛ ਤੇ ਕੋਈ ਪੈਰ ਰੱਖੇ ਤੇ ਸੱਪ ਫੰਨ ਚੁੱਕ ਲੈਂਦਾ ਉਸੇ ਵੇਲੇ। ਕਹਿੰਦੇ ਇਸੇ ਤਰ੍ਹਾਂ ਐਦਾਂ ਮੁੜ ਪਿਆ ਉਹ ਵੀ ਹਯਾਤ ਖਾਨ ਵੀ। ਦੋਵੇਂ ਸੂਰਬੀਰ ਆਹਮੋ ਸਾਹਮਣੇ, ਉਹਦੇ ਕੋਲੇ ਕਿਰਪਾਨ ਹੈ ਤੇ ਇੱਧਰ ਮਹੰਤ ਕਿਰਪਾਲ ਦਾਸ ਕੋਲੇ ਨਾ ਕੋਈ ਕਿਰਪਾਨ ਹੈ, ਨਾ ਕੋਈ ਬਰਛਾ, ਨਾ ਕੋਈ ਨੇਜਾ, ਨਾ ਕੋਈ ਢਾਲ, ਸਿਰਫ ਇੱਕ ਕੁਤਕਾ ਆ, ਡੰਡਾ ਆ, ਮੋਟਾ ਡੰਡਾ ਆ। ਇਸ ਲਈ ਮਹੰਤ ਕਿਰਪਾਲ ਦਾਸ ਵੀ ਘੋੜੇ ਤੇ ਸਵਾਰ ਹੈ, ਉਹ ਵੀ ਘੋੜੇ ਤੇ ਸਵਾਰ ਹੈ। ਹੁਣ ਨਾ ਜੀ ਜਦੋਂ ਇਹਨਾਂ ਦਾ ਯੁੱਧ ਹੋਇਆ ਨਾ ਆਪਸ 'ਚ, ਸਾਰਿਆਂ ਨੇ ਜੰਗ ਰੋਕ ਦਿੱਤੀ, ਸਾਰਿਆਂ ਨੇ ਰੋਕ ਦਿੱਤੀ। ਇੱਧਰ ਵੇਖਣ ਲੱਗ ਪਏ, ਹੈਰਾਨ ਨੇ ਪਹਾੜੀ ਰਾਜੇ ਵੀ, ਪਠਾਨ ਵੀ, ਇਹ ਜੜਾਵਾਂ ਵਾਲਾ ਸਾਧ ਕਿੱਥੋਂ ਆ ਗਿਆ? ਵੀ ਅੱਜ ਤੱਕ ਮੈਦਾਨੇ ਜੰਗ ਦੇ ਵਿੱਚ ਸੂਰਮੇ ਸਿਪਾਹੀ ਤਾਂ ਲੜਦੇ ਵੇਖੇ ਨੇ, ਆ ਸਾਧ ਪਹਿਲੀ ਵਾਰੀ ਵੇਖਿਆ, ਵੇਖ ਰਹੇ ਆ ਲੜਦਾ। ਸਾਧਾਂ ਦਾ ਕੀ ਕੰਮ ਹੁੰਦਾ ਲੜਾਈ ਨਾਲ? ਉਹ ਵੀ ਜਟਾਵਾਂ ਨੇ ਇਹਦੇ ਸਿਰ ਤੇ। ਇਹ ਯੁੱਧ ਭਲੋ ਹਠ ਸਾਧ ਕੀ, ਉਹ ਕਹਿ ਰਹੇ ਨੇ ਵੀ ਇਹ ਸਾਧ ਨੇ ਯੁੱਧ ਕਰਨ ਦਾ ਬੜਾ ਹਠ ਕੀਤਾ ਹੈ। ਹਿਤ ਮਾਰਨ ਕੇ ਕੁਤਕਾ ਸੋ ਲਿਓ, ਮਾਰਨ ਵਾਸਤੇ ਵੀ ਹੱਥ ਵਿੱਚ ਕੁਤਕਾ ਹੀ ਲੈ ਕੇ ਆਇਆ, ਡੰਡਾ ਹੀ ਲੈ ਕੇ ਆਇਆ। ਸਾਰਿਆਂ ਨੇ ਜੰਗ ਰੋਕ ਦਿੱਤੀ, ਉਧਰ ਵੇਖਣ ਲੱਗ ਪਏ। ਹਯਾਤ ਖਾਨ ਇੱਕ ਪਾਸੇ, ਦੂਜੇ ਪਾਸੇ ਮਹੰਤ ਕਿਰਪਾਲ ਦਾਸ। ਸਾਰੇ ਹੈਰਾਨ ਨੇ ਤੇ ਗੱਲਾਂ ਪਤਾ ਕੀ ਕਰਦੇ ਨੇ? ਕਹਿੰਦੇ ਅੱਜ ਤੱਕ ਇਹੋ ਜਿਹਾ ਯੁੱਧ ਨਹੀਂ ਵੇਖਿਆ, ਇਹੋ ਜਿਹਾ ਭੇੜ ਨਹੀਂ ਵੇਖਿਆ, ਮੁਕਾਬਲਾ ਨਹੀਂ ਵੇਖਿਆ। ਵੀ ਇੱਕ ਪਾਸੇ ਜਟਾਵਾਂ ਵਾਲਾ ਸਾਧ, ਇੱਕ ਪਾਸੇ ਪਠਾਨ ਜਿਹੜੇ ਪੀੜ੍ਹੀਆਂ ਦਰ ਪੀੜ੍ਹੀਆਂ ਲੜਦੇ ਆ ਰਹੇ ਨੇ, ਉਹ ਹੈ। ਇੱਕ ਪਾਸੇ ਹੱਥ 'ਚ ਕੁਤਕਾ ਆ, ਇੱਕ ਪਾਸੇ ਉਹ ਸੂਰਮਾ ਆ ਜਿਹੜਾ ਸ਼ਸਤਰਾਂ ਦਾ ਅਭਿਆਸੀ ਹੈ, ਜਿਹਦੇ ਕੋਲੇ ਹੈ ਵੀ ਕਿਰਪਾਨ, ਤਲਵਾਰ। ਕਰ ਤੇਜ ਤਰੰਗ ਪਠਾਨ ਆਇਓ, ਪਠਾਨ ਘੋੜੇ ਨੂੰ ਤੇਜ਼ ਕਰਕੇ ਆਇਆ। ਤਲਵਾਰ ਨਿਕਾਰ ਉਭਾਰ ਲਿਓ, ਤਲਵਾਰ ਨੂੰ ਕੱਢ ਕੇ ਉਹਨੇ ਹਵਾ 'ਚ ਉਭਾਰਿਆ। ਸਾਹਮਣੇ ਧੀਰਜ ਧਾਰ ਕੇ ਸਾਧ ਖੜਾ ਆ ਮਹੰਤ ਕਿਰਪਾਲ ਦਾਸ, ਕੁਤਕਾ ਫੜ ਕੇ, ਰੱਤਾ ਭਰ ਵੀ ਡਰ ਨਹੀਂ ਉਹਦੇ ਅੰਦਰ, ਸਾਹਮਣੇ ਖੜਾ। ਤਬ ਖਾਨ ਹਯਾਤ ਸਮੀਪ ਢੁਕਿਓ, ਹਯਾਤ ਖਾਨ ਮਹੰਤ ਦੇ ਸਾਹਮਣੇ ਆਇਆ, ਹੱਥ ਵਿੱਚ ਤਲਵਾਰ ਫੜ ਕੇ ਵਾਰ ਕੀਤਾ ਉਹਨੇ ਮਹੰਤ ਕਿਰਪਾਲ ਦਾਸ ਦੇ ਉੱਪਰ। ਤੇ ਅੱਗੋਂ ਨਾ ਜਦੋਂ ਉਹਨੇ ਵਾਰ ਕੀਤਾ ਤੇ ਅੱਗੋਂ ਮਹੰਤ ਕਿਰਪਾਲ ਦਾਸ ਨੇ ਆਪਣਾ ਕੁਤਕਾ ਕਰ ਲਿਆ ਅੱਗੇ ਉਹਦੇ। ਵੇਖ ਲਓ, ਐਸਾ ਕੁਤਕਾ ਭਾਰੀ ਸੀ, ਉਹਦੀ ਕਿਰਪਾਨ ਤਲਵਾਰ ਟੁੱਟ ਕੇ ਥੱਲੇ ਡਿੱਗ ਪਈ, ਦੋ ਟੋਟੇ ਹੋ ਗਈ ਉਹਦੀ ਕਿਰਪਾਨ ਜਦੋਂ ਕੁਤਕੇ ਦੇ ਨਾਲ ਟਕਰਾਈ, ਦੋ ਟੋਟੇ ਹੋ ਕੇ ਡਿੱਗ ਪਈ। ਭਬਕਿਓ ਸਮ ਕੇਹਰ ਸਾਧ ਤਬੈ। ਹੁਣ ਮਹੰਤ ਕਿਰਪਾਲ ਦਾਸ ਸ਼ੇਰ ਵਾਂਗ ਗੱਜਿਆ ਗੱਜਿਆ, ਕਹਿੰਦਾ ਉਹ ਪਠਾਣਾ ਹੁਣ ਮੇਰਾ ਵਾਰ ਸਾਂਭੀ। ਗੁਰੂ ਪਿਆਰੀ ਸਾਧ ਸੰਗਤ, ਇਹਨੇ ਨਾ ਪੱਗ ਕੋ ਬਲ ਪਾਏ ਰਕਾਬਣ ਪੈ, ਪੈਰਾਂ ਜਿਹੜੀਆਂ ਘੋੜੇ ਦੀਆਂ ਰਕਾਬਾਂ ਸੀ ਨਾ, ਜਿਹਦੇ 'ਚ ਪੈਰ ਪਾ ਕੇ ਚੜ੍ਹਿਆ ਜਾਂਦਾ ਆ, ਇਹ ਘੋੜੇ ਦੇ ਉੱਪਰ ਸਵਾਰ ਹੈ ਤੇ ਇਹਨੇ ਮਹੰਤ ਕਿਰਪਾਲ ਦਾਸ ਨੇ ਆਪਣਾ ਜਿੰਨਾ ਵਜਨ ਹੈ ਨਾ ਰਕਾਬਾਂ ਤੇ ਪਾ ਲਿਆ, ਪੈਰਾਂ ਤੇ ਖੜਾ ਹੋ ਗਿਆ, ਮਤਲਬ ਕਿ ਰਕਾਬਾਂ 'ਚ ਪੈਰ ਫਸਾ ਕੇ ਘੋੜੇ ਦੇ ਉੱਪਰ ਖੜਾ ਹੋ ਗਿਆ। ਹੈ ਭਾਰੀ ਸੀ ਸਰੀਰ ਇਹਦਾ, ਬੜਾ ਬਲਸ਼ਾਲੀ ਸਰੀਰ ਸੀ, ਮੋਟਾ ਸੀ। ਹੁਣ ਕਹਿੰਦੇ ਜਦੋਂ ਆਪਣੀ ਸੀਟ ਤੇ ਉੱਚਾ ਹੋ ਕੇ ਨਾ ਸਗਰੇ ਤਨ ਓਜ ਲਗਾਏ ਵੱਡੋ, ਸਾਰੇ ਸਰੀਰ ਦੀ ਸ਼ਕਤੀ ਲਾ ਕੇ ਕੁੱਤਕੇ ਨੂੰ ਦੋਵਾਂ ਹੱਥਾਂ ਨਾਲ ਫੜ ਕੇ ਇਸ ਭਾਂਤ ਲੱਗਿਓ ਸਿਰ ਫੋਰ ਦਇਓ। ਕਹਿੰਦੇ ਇੰਨੇ ਜ਼ੋਰ ਨਾਲ ਵਾਰ ਕੀਤਾ ਹਯਾਤ ਖਾਂ ਦੇ ਸਿਰ ਤੇ, ਇਸ ਭਾਂਤ ਲੱਗਿਓ ਸਿਰ ਫੋਰ ਦਇਓ। ਕਹਿੰਦੇ ਕੁੱਤਕਾ ਵੱਜਾ ਸਿਰ ਤੇ ਹਯਾਤ ਖਾਂ ਦੇ, ਦੋ ਟੋਟੇ ਕਰ ਦਿੱਤਾ ਸਿਰ, ਜਿਵੇਂ ਖੱਖੜੀ ਨਹੀਂ ਖਿੱਲਰਦੀ ਐਦਾਂ ਖਿਲਾਰ ਦਿੱਤਾ, ਮਿੱਝ ਕੱਢ ਦਿੱਤੀ। ਗੁਰੂ ਪਿਆਰਿਓ, ਜਦੋਂ ਇਹੋ ਜਿਹਾ ਵਾਰ ਹੋਇਆ ਤੇ ਆ ਜਿਹੜਾ ਸਿਰ ਸੀ ਇਹ ਦੋ ਫਾੜ ਹੋ ਗਿਆ, ਤੇ ਮਹੰਤ ਨੇ ਤਾਂ ਉਹ ਹਯਾਤ ਖਾਂ ਤਾਂ ਉਸੇ ਵੇਲੇ ਸਕਿੰਟ ਵੀ ਨਹੀਂ ਲੱਗਿਆ ਉਹਦੇ ਪ੍ਰਾਣ ਨਿਕਲਦਿਆਂ ਤੇ ਮਰ ਗਿਆ। ਸਿਰ ਦੇ ਦੋ ਟੁਕੜੇ ਕਰ ਦਿੱਤੇ। ਪਹਾੜੀ ਰਾਜੇ ਵੇਖ ਰਹੇ ਨੇ, ਸ਼੍ਰੀ ਗੁਰਮੁਖ ਤੇ ਉਪਮਾ ਭਣੀ। ਮਹਾਰਾਜ ਵੇਖ ਰਹੇ ਸਨ ਸੱਚੇ ਪਾਤਸ਼ਾਹ ਜੀ, ਜਦੋਂ ਮਹੰਤ ਕਿਰਪਾਲ ਦਾਸ ਨੇ ਮਾਰਿਆ ਹਯਾਤ ਖਾਨ ਨੂੰ। ਪਾਤਸ਼ਾਹ ਨੇ ਫਿਰ ਨਾ ਬਚਿੱਤਰ ਨਾਟਕ ਦੇ ਵਿੱਚ ਵੀ ਇਹ ਦਰਜ ਕੀਤਾ। ਮਹਾਰਾਜ ਕਹਿੰਦੇ ਜਿਵੇਂ ਕ੍ਰਿਸ਼ਨ ਨੇ ਦਹੀਂ ਦੀ ਮਟਕੀ ਤੋੜੀ ਨਾ, ਕ੍ਰਿਸ਼ਨ ਨੇ ਦਹੀਂ ਦੀ ਮਟਕੀ ਤੋੜੀ, ਕਹਿੰਦੇ ਜਿਵੇਂ ਭੀਮ ਨੇ ਹੱਥ ਵਿੱਚ ਗਦਾ ਫੜ ਕੇ ਦੁਰਯੋਧਨ ਦੇ ਪੱਟਾਂ ਤੇ ਮਾਰੀ ਸੀ, ਕਹਿੰਦੇ ਐਵੇਂ ਕਿਰਪਾਲ ਕੁਪਿਓ ਕੁਤਕੋ ਸੰਭਾਰੀ। ਬਚਿੱਤਰ ਨਾਟਕ 'ਚ ਬਚਨ ਕੀਤਾ। ਕਹਿੰਦੇ ਮਹੰਤ ਕਿਰਪਾਲ ਨੇ ਗੁੱਸੇ 'ਚ ਆ ਕੇ ਆਪਣੇ ਕੁੱਤਕੇ ਨੂੰ ਸੰਭਾਲਿਆ, ਹਯਾਤ ਖਾਨ ਦੇ ਸਿਰ 'ਚ ਮਾਰ ਦਿੱਤਾ। ਕਹਿੰਦੇ ਐਦਾਂ ਮਿੱਝ ਨਿਕਲੀ ਜਿਵੇਂ ਦਹੀਂ ਨਿਕਲਦਾ ਆ ਮਟਕੀ ਟੁੱਟ ਕੇ, ਐਦਾਂ ਮਿੱਝ ਨਿਕਲੀ। ਤੇ ਕਹਿੰਦੇ ਐਦਾਂ ਫੁਹਾਰੇ ਖੂਨ ਦੇ ਛੁੱਟਦੇ ਨੇ। ਮਹਾਰਾਜ ਕਹਿੰਦੇ ਜਦੋਂ ਕਹਿੰਦੇ ਮੱਖਣ ਦੀ ਮਟਕੀ ਭੰਨੀ ਹੋਵੇ ਜਿਵੇਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਲਈ ਕਹਿਣ ਲੱਗੇ ਵੀ ਉਹਦਾ ਘੋੜਾ ਥੱਲਿਓਂ ਨਿਕਲ ਗਿਆ, ਹਯਾਤ ਖਾਨ ਦੀ ਲੋਥ ਜਿਹੜੀ ਸੀ ਉਹ ਮੈਦਾਨੇ ਜੰਗ ਦੇ ਵਿੱਚ ਰੁਲਣ ਲੱਗ ਪਈ, ਡਿੱਗ ਪਈ। ਇਸ ਤਰ੍ਹਾਂ ਕਹਿੰਦੇ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਰ ਗਿਆ ਨਾ ਮਹੰਤ ਹਯਾਤ ਖਾਨ, ਤਾਂ ਫਿਰ ਪਠਾਣਾ ਨੇ ਚਾਰੇ ਪਾਸਿਓਂ ਘੇਰ ਲਿਆ ਮਹੰਤ ਨੂੰ। ਮਹੰਤ ਲੜਦਾ ਰਿਹਾ।
ਇੱਕ ਸਵਾਰ ਦੇ ਘੋੜੇ ਦੇ ਸਿਰ ਤੇ ਕੁੱਤਕਾ ਮਾਰਿਆ, ਘੋੜੇ ਦੇ ਸਿਰ 'ਚ ਮਾਰਿਆ, ਉਹ ਘੋੜਾ ਬੌਂਦਲ ਗਿਆ, ਡਿੱਗ ਪਿਆ, ਬੇਹੋਸ਼ ਹੋ ਗਿਆ, ਡਿੱਗ ਪਿਆ। ਮਲ ਜੀਤ ਸਹਾਇਕ ਹੋਏ ਤਬੈ, ਆਪਣੇ ਮੈਂ ਸਾਧ ਮਲਾਏ ਸਭੈ। ਫਿਰ ਜੀਤ ਮੱਲ ਨੇ ਆ ਕੇ, ਗੁਰੂ ਜੀ ਦੇ ਭੂਆ ਦੇ ਪੁੱਤਰ ਨੇ ਆ ਕੇ ਤੇ ਫੇਰ ਮਹੰਤ ਦੀ ਸਹਾਇਤਾ ਕੀਤੀ ਤੇ ਘੇਰੇ ਵਿੱਚੋਂ ਕੱਢ ਲਿਆ, ਪਠਾਣਾਂ ਦੇ ਘੇਰੇ ਚੋਂ ਕੱਢ ਕੇ ਆਪਣੇ ਨਾਲ ਮਿਲਾ ਲਿਆ। ਗੁਲਕਾਂ ਗਨ ਤੀਰ ਚਲਾਵਤ ਹੈ, ਦੋਹੂ ਓਰਨ ਬੀਰਨ ਘਾਵਤ ਹੈ। ਹੁਣ ਕਹਿੰਦੇ ਗੋਲੀਆਂ ਤੇ ਬਹੁਤ ਤੀਰ ਚਲਾਉਂਦੇ ਨੇ, ਦੋਵਾਂ ਪਾਸਿਆਂ ਤੋਂ ਹਮਲਾ ਹੋ ਰਿਹਾ ਆ, ਘੋੜੇ ਖਾਲੀ ਹੋ ਰਹੇ ਨੇ, ਸੂਰਮੇ ਧਰਤੀ ਤੇ ਤੜਫ ਰਹੇ ਨੇ, ਨਗਾਰੇ ਵੱਜਣ ਦੀ ਵੱਡੀ ਆਵਾਜ਼ ਆ ਰਹੀ ਹੈ। ਗੁਰੂ ਪਿਆਰੀ ਸਾਧ ਸੰਗਤ, ਇਸ ਤਰ੍ਹਾਂ ਭੰਗਾਣੀ ਵਾਲੇ ਸਥਾਨ ਤੇ ਲੋਥਾਂ ਦਾ ਵੱਡਾ ਖਿਲਾਰਾ ਪੈ ਗਿਆ ਹੈ। ਖਾਨ ਤੀਨ ਸਰਦਾਰ ਮੈਂ ਇੱਕ ਜਬ ਲੀਨੋ ਮਾਰ। ਕਹਿੰਦੇ ਇਹਨਾਂ ਪਠਾਣਾਂ ਦੇ ਵਿੱਚੋਂ ਜਦੋਂ ਇੱਕ ਨੂੰ ਮਾਰ ਲਿਆ ਤੇ ਇਹਨਾਂ ਨੂੰ ਬੜਾ ਗੁੱਸਾ ਆਇਆ, ਬਹੁਤ ਕ੍ਰੋਧਿਤ ਹੋਏ ਤੇ ਹਮਲਾ ਕੀਤਾ ਇਕੱਠਾ, ਇੱਕੇ ਵਾਰ ਹਮਲਾ ਕਰਨਾ ਕੀਤਾ। ਪਰ ਅੱਗੋਂ ਸਿੱਖ ਕਿਹੜਾ ਘੱਟ ਨੇ, ਉਹਨਾਂ ਨੇ ਹਮਲੇ ਨੂੰ ਰੋਕਿਆ, ਰੋਕ ਕੇ ਤੇ ਅੱਗੋਂ ਪਲਟਵਾਂ ਵਾਰ ਕੀਤਾ ਸਿੱਖਾਂ ਨੇ ਵੀ, ਬੜੇ ਮਾਰੇ ਉਹਨਾਂ ਦੇ। ਹੁਣ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ ਮੈਦਾਨੇ ਜੰਗ ਦੇ ਵਿੱਚ ਚੱਲਦਿਆਂ ਚੱਲਦਿਆਂ ਨਾ ਗੜ੍ਹ ਚਲਾਨ ਇੱਕ ਥਾਨ ਹੈ ਕਾਂਚੀ ਜਿਸ ਦੇਸ਼ੂ। ਕਹਿੰਦੇ ਕਾਂਸ਼ੀ ਦੇਸ਼ ਹੈ ਤੇ ਉੱਥੇ ਇੱਕ ਚਨਾਰਗੜ੍ਹ ਨਾਮੀ ਸਥਾਨ ਹੈ, ਉੱਥੇ ਇੱਕ ਸਿੱਖ ਰਹਿੰਦਾ ਆ ਜਿਹਦਾ ਨਾਮ ਹੈ ਰਾਮ ਸਿੰਘ। ਕਹਿੰਦੇ ਉਹਨੇ ਨਾ ਇੱਕ ਲੱਕੜ ਦੀ ਤੋਪ ਬਣਾ ਕੇ ਲਿਆਂਦੀ, ਮਹਾਰਾਜ ਨੂੰ ਭੇਟਾ ਕੀਤੀ ਲੱਕੜ ਦੀ ਤੋਪ। ਕਹਿੰਦੇ ਭਾਰੀ ਲੱਕੜ ਨੂੰ, ਮੋਟੀ ਲੱਕੜ ਨੂੰ ਵਿੱਚੋਂ ਖੁਰਚ ਖੁਰਚ ਕੇ ਉਹਨੇ ਤੋਪ ਬਣਾਈ। ਵਿੱਚੋਂ ਖੁਰਚਦਾ ਰਿਹਾ ਲੱਕੜ ਨੂੰ, ਖੁਰਚ ਖੁਰਚ ਕੇ ਵਿੱਚੋਂ ਕੱਢਦਾ ਰਿਹਾ ਤੇ ਬਾਹਰਲਾ ਖੋਲ ਉਵੇਂ ਹੀ ਸਲਾਮਤ ਰੱਖਿਆ ਤੇ ਬੜੀ ਮਜ਼ਬੂਤ ਮੋਟੀ ਲੱਕੜ ਦੀ ਤੋਪ ਲੈ ਕੇ ਆਇਆ ਉਹ। ਉੱਚੇ ਥਲ ਸੋ ਧਰ ਦਈ ਬਾਰੂਦ ਬਿਸਾਲਾ। ਕਹਿੰਦੇ ਜਦੋਂ ਉਸ ਲੱਕੜ ਦੇ ਖੋਲ ਦੇ ਨੂੰ ਉੱਚੇ ਥਾਂ ਤੇ ਰੱਖ ਕੇ ਬਰੂਦ ਭਰ ਦਿੱਤਾ ਜਾਂਦਾ, ਧਰ ਦਿੱਤਾ ਜਾਂਦਾ, ਉਹਦੇ ਵਿੱਚ ਗੋਲੇ ਪੱਥਰ ਠੋਕ ਦਿੱਤੇ ਜਾਂਦੇ। ਜਦੋਂ ਕਹਿੰਦੇ ਅੱਗ ਲਾਈ ਜਾਂਦੀ ਨਾ ਤੇ ਉਹ ਲੱਕੜ ਦੀ ਤੋਪ ਬੜੀ ਦੂਰ ਤੱਕ ਮਾਰ ਕਰਦੀ। ਤੇ ਸਤਿਗੁਰੂ ਪਾਤਸ਼ਾਹ ਨੇ ਵੇਖੀ, ਬੜੇ ਪ੍ਰਸੰਨ ਹੋਏ, ਕਹਿੰਦੇ ਬੜੇ ਭਲੇ ਸਮੇਂ ਤੇ ਲੈ ਕੇ ਆਏ ਹੋ, ਇਹਦੀ ਵਰਤੋਂ ਹੁਣ ਹੋਵੇਗੀ ਮੈਦਾਨੇ ਜੰਗ ਦੇ ਦੌਰਾਨ। ਹੁਣ ਕਹਿੰਦੇ ਜਿੱਥੇ ਜਿੱਥੇ ਟੋਲਾ ਬਣਿਆ ਹੁੰਦਾ ਸੀ ਨਾ ਸਿਪਾਹੀਆਂ ਦਾ, ਪਠਾਣਾਂ ਦਾ ਜਾਂ ਪਹਾੜੀ ਰਾਜਿਆਂ ਦੇ ਸਿਪਾਹੀਆਂ ਦਾ, ਉਧਰ ਨਿਸ਼ਾਨਾ ਲਾ ਕੇ ਜਦੋਂ ਚਲਾਈ ਜਾਂਦੀ ਤੇ ਜਿੱਥੇ ਜਾ ਕੇ ਇਹਦਾ ਬਰੂਦ ਡਿੱਗਦਾ, ਗੋਲਾ ਡਿੱਗਦਾ, ਪੱਥਰ ਡਿੱਗਦੇ, ਉੱਥੇ ਕਈਆਂ ਕਈਆਂ ਨੂੰ ਲੈ ਕੇ ਇਹ ਜਿਹੜੀ ਤੋਪ ਸੀ ਨਾ, ਕਈਆਂ ਨੂੰ ਲੈ ਕੇ ਤੇ ਇਹ ਭਾਵ ਕਈ ਮਰਦੇ ਇਹਦੇ ਨਾਲ। ਪੁੰਨ ਬਰੂਦ ਗੋਲਾ ਕਸਿਓ ਤਤਕਾਲ ਚਲਾਈ, ਜਹ 71 ਗਨ ਸੂਰਮੇ ਤਿਤ ਦੇ ਵਿੱਚ ਲਾਈ। ਕਹਿੰਦੇ ਜਿੱਥੇ ਵੀ ਜਾ ਕੇ ਗੋਲਾ ਡਿੱਗਦਾ ਜਾਂ ਪੱਥਰ ਡਿੱਗਦੇ ਜਾਂ ਬਰੂਦ ਡਿੱਗਦਾ, ਤੇ ਕਹਿੰਦੇ ਬਹੁਤ ਜ਼ਿਆਦਾ ਪਹਾੜੀਆਂ ਦਾ ਨੁਕਸਾਨ ਹੁੰਦਾ। ਹੈਰਾਨ ਹੋਏ, ਕਹਿਣ ਲੱਗੇ ਇਹ ਕੈਸਾ ਤਮਾਸ਼ਾ ਹੈ, ਇਹਨਾਂ ਕੋਲੇ ਤੋਪ ਕਿੱਥੋਂ ਆ ਗਈ ਹੈ ਜਿਸ ਨੇ ਕਈ ਸੂਰਮਿਆਂ ਨੂੰ ਮਾਰ ਦਿੱਤਾ ਹੈ। ਸਾਹਿਬ ਚੰਦ ਬੁਲੰਦ ਬਲ ਗੁਰ ਬੀਰ ਬਸਾਲਾ, ਵਧੇ ਪਠਾਨ ਬਲੋਕ ਕਹਿ ਬੋਲਿਓ ਤਿਸ ਕਾਲਾ। ਕਹਿੰਦੇ ਇਸ ਤਰ੍ਹਾਂ ਸਾਹਿਬ ਚੰਦ ਨਾਮੀ ਇੱਕ ਗੁਰੂ ਜੀ ਦਾ ਵੱਡਾ ਸੂਰਬੀਰ ਸੀ। ਜਦੋਂ ਉਹਨੇ ਵੇਖਿਆ ਪਠਾਨ ਵੱਧ ਰਹੇ ਨੇ ਅੱਗੇ, ਕਹਿੰਦਾ ਮਹਾਰਾਜ ਮੈਨੂੰ ਆਗਿਆ ਦੇਵੋ, ਪਠਾਨ ਇੱਧਰ ਨੂੰ ਵੱਧਦੇ ਆਉਂਦੇ ਨੇ ਤੇ ਆਪ ਵਾਲੇ ਪਾਸਿਓਂ ਜਾ ਕੇ ਤੇ ਮੈਂ ਲੜਨਾ ਕਰਾਂ। ਸਾਹਿਬ ਚੰਦ ਨੇ ਆਗਿਆ ਮੰਗੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵਿਚਾਰ ਆਪਾਂ ਸਾਂਝੀ ਕੀਤੀ ਹੈ, ਇੰਨੀ ਬੇਨਤੀ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸਮੁੱਚੀ ਸੰਗਤ ਦਾ। ਬਾਕੀ ਆਪਾਂ ਅੱਗੇ ਪ੍ਰਸੰਗ ਸਰਵਣ ਕਰਾਂਗੇ ਜੀ।